waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਫਿਰ ਤੋਂ guru tegh bahadar Sahib Ji ਦੇ ਸ਼ਲੋਕਾਂ ਦੀ ਵਿਚਾਰ ਕਰ ਰਹੇ ਹਾਂ। ਖਾਸ ਤੌਰ ਤੇ ਅੱਜ shlok ਨੰਬਰ ਇਕੱਤੀ ਤੋਂ ਛੱਤੀ ਤੱਕ ਦੇਖਾਂਗੇ।
ਹਾਂਜੀ, ਸਾਡੇ ਕੋਲ ਇਹਨਾਂ ਦੀ ਵਿਆਖਿਆ ਖੋਜ ਸ਼ਬਦ ਮੱਲਿਓ ਪ੍ਰੋਜੈਕਟ ਤੋਂ ਹੈ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸ਼ਲੋਕਾਂ ਦੇ ਜਿਹੜੇ ਡੂੰਘੇ ਅਰਥ ਨੇ, ਉਹਨਾਂ ਨੂੰ ਸਮਝ ਸਕੀਏ।
ਜੀ ਬਿਲਕੁਲ। ਜ਼ਿੰਦਗੀ, maya, ਭਗਤੀ, ਇਹਨਾਂ ਬਾਰੇ ਬਹੁਤ ਅਹਿਮ ਗੱਲਾਂ ਨੇ ਇਹਨਾਂ ਸ਼ਲੋਕਾਂ ਵਿੱਚ।
ਹਾਂਜੀ, ਤੇ ਮਨੁੱਖੀ ਮਨ ਦੀ ਗੱਲ ਵੀ ਹੈ। ਚਲੋ ਫਿਰ shlok ਇਕੱਤੀ ਤੋਂ ਸ਼ੁਰੂ ਕਰਦੇ ਹਾਂ। ਪ੍ਰਾਣੀ ਰਾਮ ਨਾ ਚੇਤਈ ਮਦ ਮਾਇਆ ਕੈ ਅੰਧ। ਇਹ ਜਿਹੜਾ maya ਦੇ ਨਸ਼ੇ ਚ ਅੰਧਾ ਹੋਣਾ, ਇਹ ਇਹਦਾ ਕੀ ਮਤਲਬ ਹੈ ਕਿ ਇਹ ਸਿਰਫ ਪੈਸੇ ਧੇਲੇ ਦੀ ਗੱਲ ਹੈ?
ਹੂੰ ਨਹੀਂ, ਦੇਖੋ, ਇਹ ਸਿਰਫ ਪੈਸੇ ਤੱਕ ਨਹੀਂ। ਮਤਲਬ maya ਇੱਥੇ ਬਹੁਤ ਵੱਡਾ ਸੰਕਲਪ ਹੈ।
ਹੂੰ
ਹਰ ਉਹ ਚੀਜ਼, ਹਰ ਉਹ ਖਿੱਚ ਜਿਹੜੀ ਸਾਨੂੰ ਰੱਬ ਵੱਲੋਂ, ਅਸਲੀਅਤ ਵੱਲੋਂ ਤੋੜਦੀ ਹੈ, ਉਹ maya ਹੈ। ਇੱਕ ਨਸ਼ੇ ਵਾਂਗ।
ਅੱਛਾ।
ਤੇ ਜਦੋਂ ਬੰਦਾ ਇਸ ਨਸ਼ੇ 'ਚ ਹੁੰਦਾ ਹੈ ਤਾਂ ਉਹ ਅਸਲ ਸਹਾਰੇ ਯਾਨੀ ਰਾਮ ਨੂੰ, ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਭੁੱਲ ਜਾਂਦਾ ਹੈ।
ਹੂੰ
ਤੇ ਫਿਰ ਨਤੀਜਾ?
ਨਤੀਜਾ ਅਗਲੀ ਤੁਕ 'ਚ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਮਤਲਬ ਹਰੀ ਦੇ ਭਜਨ ਤੋਂ ਬਿਨਾਂ ਉਹ ਮੌਤ ਦੇ ਡਰ ਦੀ ਫਾਹੀ 'ਚ ਫਸਿਆ ਰਹਿੰਦਾ ਹੈ, ਕਿਉਂਕਿ ਭਰੋਸਾ ਗਲਤ ਥਾਂ ਤੇ ਰੱਖਿਆ ਸੀ। ਤੇ ਇਹ ਜਿਹੜਾ ਭਰਮ ਹੈ, ਇਹ ਤਾਂ ਅਸਰ ਸਾਡੇ ਰਿਸ਼ਤਿਆਂ ਤੇ ਵੀ ਪੈਂਦਾ ਹੋਣਾ, ਜਿਵੇਂ ਅਗਲਾ shlok ਨੰਬਰ ਬੱਤੀ ਕਹਿੰਦਾ,
ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਇਹ ਤਾਂ ਬੜੀ ਆਮ ਜਿਹੀ ਗੱਲ ਲੱਗਦੀ ਹੈ।
ਹਾਂਜੀ, ਲੱਗਦੀ ਤਾਂ ਆਮ ਹੈ, ਪਰ ਗਹਿਰੀ ਹੈ। ਗੁਰੂ ਸਾਹਿਬ ਸਿਰਫ ਮਤਲਬੀ ਦੋਸਤਾਂ ਦੀ ਗੱਲ ਨਹੀਂ ਕਰ ਰਹੇ, ਉਹ ਦੁਨਿਆਵੀ ਸਹਾਰਿਆਂ ਦੀ ਅਸਲੀਅਤ ਦੱਸ ਰਹੇ ਨੇ। ਉਹਨਾਂ ਦੀ ਇੱਕ ਹੱਦ ਹੈ।
ਅੱਛਾ, ਸੁੱਖ ਵੇਲੇ ਹਾਂ ਸਾਰੇ ਆ ਜਾਂਦੇ ਨੇ, ਪਰ ਜਦੋਂ ਅਸਲ ਮੁਸ਼ਕਿਲ ਆਉਂਦੀ ਹੈ, ਖਾਸ ਕਰਕੇ ਅੰਤ ਵੇਲੇ ਦਾ ਦੁੱਖ, ਉਦੋਂ ਕੋਈ ਨਾਲ ਨਹੀਂ ਖੜਦਾ। ਫੇਰ ਕੌਣ ਖੜਦਾ ਹੈ?
ਉਹੀ ਜਿਸ ਨੂੰ maya 'ਚ ਭੁੱਲ ਗਏ ਸੀ। ਕਹੋ ਨਾਨਕ ਹਰ ਭਜ ਮਨਾ ਅੰਤੇ ਸਹਾਈ ਹੋਏ। ਸਿਰਫ ਪਰਮਾਤਮਾ ਦਾ ਨਾਮ, ਉਹਦੀ ਯਾਦ ਹੀ ਅਖੀਰ 'ਚ ਸਾਥ ਦਿੰਦੀ ਹੈ। ਇਹ ਇੱਕ ਤਰ੍ਹਾਂ ਨਾਲ ਸੱਦਾ ਹੈ ਕਿ ਆਪਣਾ ਭਰੋਸਾ ਸਹੀ ਪਾਸੇ ਲਾਓ। ਤੇ ਜੇ ਭਰੋਸਾ ਸਹੀ ਪਾਸੇ ਨਾ ਲਾਇਆ, ਰੱਬ ਨੂੰ ਭੁਲਾ ਕੇ ਦੁਨੀਆ ਤੇ ਟੇਕ ਰੱਖੀ ਤਾਂ
ਤਾਂ shlok ਤੇਤੀ ਕਹਿੰਦਾ ਹੈ, ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਇਹ ਜਨਮਾਂ ਜਨਮਾਂ ਦੀ ਭਟਕਣਾ ਤੇ ਮੌਤ ਦਾ ਡਰ, ਇਹ ਲੱਗਾ ਹੀ ਰਹਿੰਦਾ ਹੈ।
ਬਿਲਕੁਲ, ਕਿਉਂਕਿ ਜੜ ਉਹੀ ਹੈ, ਪਰਮਾਤਮਾ ਤੋਂ ਦੂਰੀ, ਜਮ ਕੋ ਤਰਾਸ, ਮੌਤ ਦਾ ਡਰ, ਇਸੇ ਦੂਰੀ ਦਾ ਨਤੀਜਾ ਹੈ।
ਤੇ naam simran ਇਸ ਚੱਕਰ ਨੂੰ ਕਿਵੇਂ ਤੋੜਦਾ ਹੈ?
ਇਹ ਮਨ ਨੂੰ ਵਾਪਸ ਅਸਲੀਅਤ ਨਾਲ, ਸਦੀਵੀ ਸੱਚ ਨਾਲ ਜੋੜਨ ਦਾ ਅਭਿਆਸ ਹੈ। ਜਦੋਂ ਮਨ ਉਸ ਪਾਸੇ ਲੱਗਦਾ ਹੈ, ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੇ ਬਾਸ, ਤਾਂ ਉਹ ਡਰ ਤੋਂ ਮੁਕਤ ਹੋ ਜਾਂਦਾ ਹੈ। ਇੱਕ ਇਹੋ ਜਿਹੀ ਅਵਸਥਾ 'ਚ ਟਿਕ ਜਾਂਦਾ ਹੈ ਜਿੱਥੇ ਕੋਈ ਡਰ ਨਹੀਂ, ਕੋਈ ਭੈ ਨਹੀਂ, ਨਿਰਭੈ ਪਦ।
ਪਰ ਇਹ ਕਰਨਾ ਸੌਖਾ ਨਹੀਂ ਲੱਗਦਾ। ਆਪਣੀ ਹਉਮੈ, ਆਪਣੀ ਮੈਂ ਬਹੁਤ ਅੜਿੱਕਾ ਬਣਦੀ ਹੈ। ਸਲੋਕ ਚੌਂਤੀ ਇਹੀ ਕਹਿੰਦਾ ਨਾ, ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਬੰਦਾ ਬੜੇ ਯਤਨ ਕਰਦਾ ਹੈ, ਪਰ ਮਨ ਦਾ ਹੰਕਾਰ ਉਹ ਨਹੀਂ ਮਿਟਦਾ। ਇਹ ਤਾਂ ਬਹੁਤ ਵੱਡੀ ਮੁਸ਼ਕਿਲ ਹੈ।
ਬਹੁਤ ਵੱਡੀ। ਤੇ ਦੇਖੋ, ਗੁਰੂ ਸਾਹਿਬ ਕਿੰਨੀ ਇਮਾਨਦਾਰੀ ਨਾਲ ਇਹ ਗੱਲ ਕਹਿ ਰਹੇ ਨੇ। ਇਹ ਕੋਈ ਲੁਕਾਉਣ ਵਾਲੀ ਗੱਲ ਨਹੀਂ। ਇਹ ਜਿਹੜਾ ਮਨ ਦਾ ਮਾਣ ਹੈ, ਹਉਮੈ, ਇਹ ਬਹੁਤ ਡੂੰਘਾ ਹੈ। ਆਪਣੀ ਤਾਕਤ ਨਾਲ ਇਹਨੂੰ ਜਿੱਤਣਾ ਮਤਲਬ ਬਹੁਤ ਔਖਾ ਹੈ।
ਤਾਂ ਫਿਰ ਹੱਲ ਕੀ ਹੈ?
ਹੱਲ ਅਗਲੀ ਤੁਕ 'ਚ ਹੈ, ਦੁਰਮਤੀ ਸਿਉ ਨਾਨਕ ਪਦਿਓ, ਰਾਖ ਲਿਓ ਭਗਵਾਨ। ਜਦੋਂ ਬੰਦਾ ਦੇਖ ਲੈਂਦਾ ਹੈ ਕਿ ਮੇਰੇ ਆਪਣੇ ਯਤਨ ਕੰਮ ਨਹੀਂ ਕਰ ਰਹੇ, ਮੈਂ ਆਪਣੀ ਮਾੜੀ ਮੱਤ 'ਚ ਫਸਿਆ ਪਿਆ ਹਾਂ, ਉਦੋਂ ਇੱਕੋ ਰਾਹ ਹੈ, ਅਰਦਾਸ। ਹੇ ਭਗਵਾਨ, ਤੂੰ ਹੀ ਰੱਖ ਲੈ, ਸ਼ਰਨ ਪੈਣਾ।
ਹੂੰ ਇਹ ਮਾਇਆ ਤੇ ਹਉਮੈ ਦੀ ਹੇਅ ਤਾਂ ਫਿਰ ਸਾਰੀ ਉਮਰ ਹੀ ਚੱਲਦੀ ਰਹਿੰਦੀ ਹੈ। ਸਲੋਕ ਪੈਂਤੀ ਜੀਵਨ ਦੇ ਤਿੰਨ ਪੜਾਵਾਂ ਦੀ ਗੱਲ ਕਰਦਾ ਹੈ: ਬਚਪਨ, ਜਵਾਨੀ, ਬੁਢਾਪਾ। ਬਾਲ, ਜਵਾਨੀ ਅਰ ਬ੍ਰਿਧ ਫੁਨ, ਤੀਨ ਅਵਸਥਾ ਜਾਨ। ਤੇ ਫਿਰ ਕਹਿੰਦੇ ਨੇ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭਈ ਮਨ। ਮਤਲਬ ਜੇ ਭਜਨ ਨਹੀਂ ਕੀਤਾ ਤਾਂ ਸਾਰੀ ਉਮਰ ਹੀ ਐਵੇਂ ਗਈ। ਇਹ ਤਾਂ ਬੜੀ ਬੜੀ ਸਖਤ ਗੱਲ ਲੱਗਦੀ ਹੈ।
ਇਹ ਸਖਤ ਨਹੀਂ, ਇਹ ਸਾਨੂੰ ਜਗਾਉਣ ਵਾਲੀ ਗੱਲ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜ਼ਿੰਦਗੀ ਦਾ ਹਰ ਪਲ, ਚਾਹੇ ਬਚਪਨ ਹੋਵੇ, ਜਵਾਨੀ ਹੋਵੇ ਜਾਂ ਬੁਢਾਪਾ, ਇਹ ਰੱਬ ਨੂੰ ਯਾਦ ਕਰਨ ਦਾ ਮੌਕਾ ਹੈ।
ਅੱਛਾ, ਤੇ ਜੇ ਇਹ ਮੌਕਾ ਗਵਾ ਦਿੱਤਾ?
ਤਾਂ ਜਿਹੜਾ ਮਨੁੱਖਾ ਜੀਵਨ ਦਾ ਅਸਲ ਮਕਸਦ ਸੀ, ਅਧਿਆਤਮਿਕ ਤੌਰ ਤੇ ਅੱਗੇ ਵਧਣਾ, ਉਹ ਪੂਰਾ ਨਹੀਂ ਹੋਇਆ।
ਬਿਰਥਾ ਦਾ ਮਤਲਬ ਹੈ ਕਿ ਇਹ ਕੀਮਤੀ ਸਮਾਂ, ਇਹ ਜਨਮ ਅਜਾਈਂ ਚਲਾ ਗਿਆ। ਜਿਸ ਕੰਮ ਆਇਆ ਸੀ ਉਹ ਕੀਤਾ ਨਹੀਂ।
ਹੂੰ
ਤੇ ਜੇ ਇਹ ਮੌਕਾ ਗਵਾ ਦਿੱਤਾ ਤਾਂ ਫਿਰ ਅਖੀਰ 'ਚ ਕੀ ਹੁੰਦਾ ਹੈ? ਉਹੀ ਪਛਤਾਵਾ। ਜਿਵੇਂ ਆਖਰੀ ਅ, ਸਲੋਕ ਨੰਬਰ ਛੱਤੀ 'ਚ ਹੈ, ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਜਿਹੜਾ ਅਸਲ ਕੰਮ ਕਰਨਾ ਸੀ ਉਹ ਤਾਂ ਕੀਤਾ ਨਹੀਂ, ਸਗੋਂ ਲੋਭ ਦੇ ਫੰਦੇ 'ਚ ਫਸੇ ਰਹੇ।
ਹਾਂਜੀ, ਤੇ ਫਿਰ ਜਦੋਂ ਅੰਤ ਨੇੜੇ ਆਇਆ, ਨਾਨਕ ਸਮਿਓ ਰਮ ਗਿਓ, ਅਬ ਕਿਉ ਰੋਵਤ ਅੰਧ। ਸਮਾਂ ਤਾਂ ਲੰਘ ਗਿਆ, ਹੁਣ ਅੰਨ੍ਹਿਆਂ ਵਾਂਗ ਰੋਣ ਦਾ ਕੀ ਫਾਇਦਾ? ਬਿਲਕੁਲ ਸਿੱਧਾ ਤੇ ਸਾਫ਼ ਸੁਨੇਹਾ ਹੈ।
ਦੇਖੋ, ਅਸੀਂ ਅਕਸਰ ਚੰਗੇ ਕੰਮ, ਰੱਬ ਵਾਲੇ ਪਾਸੇ ਲੱਗਣ ਨੂੰ ਟਾਲਦੇ ਰਹਿੰਦੇ ਹਾਂ। ਦੁਨੀਆ ਦੇ ਲਾਲਚ, ਲੋਭ, ਇਹ ਸਾਨੂੰ ਖਿੱਚੀ ਰੱਖਦੇ ਨੇ ਤੇ ਸਮਾਂ ਬੀਤਦਾ ਜਾਂਦਾ ਹੈ। ਜਦੋਂ ਅੱਖ ਖੁੱਲਦੀ ਹੈ, ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ। ਫਿਰ ਸਿਰਫ ਪਛਤਾਵਾ ਹੱਥ ਪੱਲੇ ਰਹਿ ਜਾਂਦਾ ਹੈ। ਇਹ ਸਲੋਕ ਸਾਨੂੰ ਵਕਤ ਸਿਰ ਜਾਗਣ ਲਈ ਕਹਿ ਰਿਹਾ ਹੈ।
ਤਾਂ ਫਿਰ ਜੇ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ, ਇਹ ਸਲੋਕ ਸਾਨੂੰ ਬਾਰ-ਬਾਰ ਯਾਦ ਕਰਾ ਰਹੇ ਨੇ ਕਿ ਇਹ ਦੁਨੀਆ, ਇਹਦੇ ਰਿਸ਼ਤੇ, ਇਹਦੀ ਮਾਇਆ, ਇਹ ਸਭ ਆਰਜ਼ੀ ਹੈ।
ਹਾਂਜੀ, ਤੇ ਅਸਲ ਸਹਾਰਾ ਪਰਮਾਤਮਾ ਹੈ। ਉਹਨੂੰ ਭੁੱਲਿਆਂ ਡਰ ਬਣਿਆ ਰਹਿੰਦਾ ਹੈ। ਹਉਮੈ ਰਾਹ ਰੋਕਦੀ ਹੈ ਤੇ ਜੀਵਨ ਦਾ ਹਰ ਪਲ, ਹਰ ਉਮਰ naam simran ਲਈ ਹੈ।
ਬਿਲਕੁਲ ਸਹੀ। ਇਹ ਸਲੋਕ ਮਨੁੱਖ ਦੀ ਹਾਲਤ ਦਾ, ਉਹਦੀਆਂ ਉਲਝਣਾਂ ਦਾ ਵਿਸ਼ਲੇਸ਼ਣ ਵੀ ਕਰਦੇ ਨੇ ਤੇ ਇਲਾਜ ਵੀ ਦੱਸਦੇ ਨੇ। ਇਲਾਜ ਕੀ ਹੈ? ਨਿਰੰਤਰ ਸਿਮਰਨ, ਪਰਮਾਤਮਾ ਦੀ ਯਾਦ। ਇਸੇ 'ਚ ਸ਼ਾਂਤੀ ਹੈ, ਨਿਰਭੈਤਾ ਹੈ ਤੇ ਜੀਵਨ ਦੀ ਅਸਲ ਸਫਲਤਾ ਹੈ।
ਅੱਛਾ, ਤਾਂ ਸੁਣਨ ਵਾਲਿਆਂ ਲਈ ਅਸੀਂ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਵਾਸਤੇ।
ਅਸੀਂ ਸਭ ਜਾਣਦੇ ਹਾਂ maya ਬਾਰੇ, ਹਉਮੈ ਬਾਰੇ, ਸਮੇਂ ਦੀ ਕਦਰ ਬਾਰੇ, ਪਰ ਇਸ ਸਭ ਨੂੰ ਸਮਝ ਕੇ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ, ਭਾਵੇਂ ਅਸੀਂ ਕਿਸੇ ਵੀ ਉਮਰ 'ਚ ਹੋਈਏ, ਕਿਵੇਂ ਪਰਮਾਤਮਾ ਦੀ ਯਾਦ ਨੂੰ, ਸਿਮਰਨ ਨੂੰ ਸ਼ਾਮਿਲ ਕਰ ਸਕਦੇ ਹਾਂ, ਤਾਂ ਕਿ ਸਾਨੂੰ ਅਖੀਰ ਵੇਲੇ ਅਬ ਕਿਉ ਰੋਵਤ ਅੰਧ ਵਾਲੀ ਗੱਲ ਨਾ ਹੋਵੇ।
ਹਾਂਜੀ, ਬਹੁਤ ਵਧੀਆ ਵਿਚਾਰ ਹੈ ਸੋਚਣ ਲਈ।
ਤੇ ਇਸ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ guru tegh bahadar Sahib Ji ਦੇ ਅਗਲੇ ਸ਼ਲੋਕਾਂ ਦੀ ਵਿਚਾਰ ਕਰਾਂਗੇ। ਤਦੋਂ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।